ਪੁਲਿਸ ਜ਼ਿਲ੍ਹਾ ਬਟਾਲਾ ਨੂੰ ਐਸਐਸਪੀ ਤੋਂ ਬਾਅਦ ਮਿਲਿਆ ਇੱਕ ਹੋਰ ਨੌਜਵਾਨ ਅਤੇ ਜਾਂਬਾਜ਼ ਅਫਸਰ ਐਸਪੀ ਗੁਰਪ੍ਰਤਾਪ ਸਿੰਘ, ਜਿਨ੍ਹਾਂ ਨੇ ਆਪਣਾ ਅਹੁਦਾ ਸੰਭਾਲਦੇ ਹੀ ਕੀਤੀ ਸ਼ਹਿਰ ਦੇ ਅੰਦਰੂਨੀ ਇਲਾਕਿਆਂ ਵਿੱਚ ਨਾਕੇਬੰਦੀ, ਹਰ ਆਉਣ ਜਾਣ ਵਾਲੇ ਵਾਹਨ ਦੀ ਆਪ ਖੜ੍ਹ ਕੇ ਕੀਤੀ ਚੈਕਿੰਗ। ਉਹਨਾਂ ਕਿਹਾ ਕਿ ਸ਼ੁਰੂਆਤ ਬਟਾਲਾ ਦੇ ਅੰਦਰੂਨੀ ਇਲਾਕਿਆਂ ਤੋਂ ਕੀਤੀ ਹੈ ਤੇ ਜਲਦੀ ਹੀ ਸ਼ਹਿਰ ਦੇ ਬਾਹਰਲੇ ਹਿੱਸਿਆਂ ਤੇ ਵੀ ਇਸ ਤਰੀਕੇ ਨਾਲ ਚੈਕਿੰਗ ਕੀਤੀ ਜਾਵੇਗੀ, ਤਾਂ ਜੋ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਬਰਕਰਾਰ ਰੱਖੀ ਜਾਵੇ ਅਤੇ ਨਾਲ ਹੀ ਸ਼ਹਿਰ ਵਾਸੀਆਂ ਕੋਲੋਂ ਸਹਿਯੋਗ ਵੀ ਮੰਗਿਆ ਤੇ ਅਮਨ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਵੀ ਕੀਤੀ।
ਜੀ, ਅੱਜ ਮੈਂ ਬਤੌਰ ਐਸਪੀਡੀ ਬਟਾਲਾ ਜੁਆਇਨ ਕੀਤਾ ਹੈ ਤੇ ਜੁਆਇਨ ਕਰਨ ਤੋਂ ਬਾਅਦ ਸ਼ਹਿਰ ਦੇ ਜਿਹੜਾ ਸ਼ਾਮ ਦਾ ਇੱਕ ਚੈਕਿੰਗ ਦੇ ਦੌਰਾਨ ਅਸੀਂ ਸਾਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ ਹੈ। ਅ, ਸਾਰੀ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀ ਕਰਾਈ ਗਈ ਹੈ। ਪੰਜ ਤੋਂ ਸੱਤ ਸਪੈਸ਼ਲ ਨਾਕਾਬੰਦੀ ਸੀਗੀ, ਜਿਹਦੇ ਵਿੱਚ ਸਾਰੇ ਹਲਕਾ ਜੀਓਸ ਤੇ ਐਸਐਚਓ ਸਾਰੇ ਫੀਲਡ ਵਿੱਚ ਨੇ। ਇਹਦੇ ਵਿੱਚ ਸਪੈਸ਼ਲ ਤੌਰ ਤੇ ਟ੍ਰਿਪਲ ਰਾਈਡਿੰਗ, ਬਿਨਾਂ ਨੰਬਰ ਦੇ ਮੋਟਰਸਾਈਕਲ ਅਤੇ ਵਿਦਆਊਟ ਆਰਸੀ ਜਿਹੜੇ ਮੋਟਰਸਾਈਕਲ ਵਗੈਰਾ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਇਹਦੇ ਨਾਲ ਨਾਲ ਜਿਹੜੀਆਂ ਗੱਡੀਆਂ ਨੇ, ਜਿਨ੍ਹਾਂ ਦੇ ਵਿੱਚ ਸਾਨੂੰ ਕੁਝ ਵੀ ਸ਼ੱਕੀ ਵਿਅਕਤੀ ਜਾਂ ਸ਼ੱਕੀ ਹਾਲਾਤ ਵਿੱਚ ਨ- ਲੱਗਦੀਆਂ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਸੋ ਅੱਜ ਸ਼ਾਮ ਦੀ ਨਾਕਾਬੰਦੀ ਦਾ ਇਹੀ ਮੰਤਵ ਹੈ।
ਸਰ, ਜਿਸ ਤਰੀਕੇ ਨਾਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਹਰ ਸਾਲ ਅ, ਇੱਥੇ ਵਿਆਹ ਪੁਰਬ ਮਨਾਇਆ ਜਾਂਦਾ, ਇਸ ਸਾਲ ਵੀ ਐਗਜ਼ਿਟ ਪੁਆਇੰਟਾਂ ਦੇ ਉੱਤੇ ਅ, ਪੁਲਿਸ ਵੱਲੋਂ ਕਿੰਨੇ ਕੁ ਇੰਤਜ਼ਾਮ ਕੀਤੇ ਗਏ?
ਜੀ ਜੀ ਜੀ, ਇਹ ਅੱਜ ਦੀ ਜਿਹੜੀ ਨਾਕਾਬੰਦੀ ਸੀਗੀ, ਇਹ ਸਪੈਸੀਫਿਕਲੀ ਜਿਹੜੇ ਪੋਪੂਲੇਟਡ ਏਰੀਆ, ਜਿੱਥੇ ਜ਼ਿਆਦਾ ਭੀੜ ਭਾੜ ਦੇ ਏਰੀਆ, ਉਹਦੇ ਵਿੱਚ ਕਰਾਈ ਗਈ ਹੈ, ਸੋ that public ਨੂੰ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਦਿਖੇ ਤੇ ਸਾਡੀ ਜਿਹੜੀ ਅਸੀਂ ਅ, ਸ਼ਾਮ ਦੀ ਚੈਕਿੰਗ ਕਰ ਰਹੇ ਹਾਂ ਉਹਦੇ ਬਾਰੇ ਜਾਣੂ ਕਰਾ ਸਕੀਏ, ਕਾਨੂੰਨ ਬਾਰੇ ਜਾਣੂ ਕਰਾ ਸਕੀਏ। ਅ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜਦੋਂ ਅ, ਇਹ ਵਿਆਹ ਸਮਾਗਮ ਆਉਣਾ ਹੈ, ਉਦੋਂ ਅ, ਜਿਹੜੇ ਐਗਜ਼ਿਟ ਪੁਆਇੰਟਸ ਨੇ ਉਹਦੇ ਉੱਤੇ ਵੀ ਸਪੈਸ਼ਲ ਨਾਕਾਬੰਦੀ ਕਰਾਈ ਜਾਵੇਗੀ। ਇੰਟਰ ਡਿਸਟ੍ਰਿਕਟ ਜਿਹੜੇ ਨਾਕੇ ਨੇ ਉਹਨਾਂ ਨੂੰ ਸਟਰੋਂਗ ਕੀਤਾ ਜਾਏਗਾ, ਤਾਂ ਜੋ ਬਟਾਲਾ ਸ਼ਹਿਰ ਦੇ ਵਿੱਚ ਆਉਣ ਅਤੇ ਜਾਣ ਵਾਲੀਆਂ ਗੱਡੀਆਂ ਜਿਹੜੀਆਂ ਉਹਨਾਂ ਉੱਤੇ ਪੂਰਾ ਧਿਆਨ ਰੱਖਿਆ ਜਾ ਸਕੇ।
ਥਾਣੇ ਦੇ ਐਸਐਚਓ ਤੋਂ ਲੈ ਕੇ ਐਸਐਸਪੀ ਤੱਕ ਯੰਗ ਲੱਗੇ।
ਚਲੋ, ਇਹ ਸ- ਚੰਗੀ ਗੱਲ ਹੈ ਜੀ। ਇੱਕ ਬਟਾਲਾ ਨੂੰ ਬਹੁਤ ਯੰਗ ਟੀਮ ਮਿਲੀ ਹੈ, right from S H Os, D S Ps, S P ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਸੁਹੇਲ ਮੀਰ ਜੀ ਆਈਪੀਐਸ ਬਹੁਤ ਹੀ ਯੰਗ ਅਤੇ ਹਾਰਡ ਵਰਕਿੰਗ ਆਫੀਸਰ ਨੇ। ਅ, ਸਾਨੂੰ ਪੂਰੀ ਉਮੀਦ ਹੈ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਚੱਲਦੇ ਹੋਏ ਅਸੀਂ ਬਟਾਲਾ ਸ਼ਹਿਰ ਨੂੰ ਅ, ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ।
ਅਪੀਲ ਕੀ ਕਰਦੇ ਸ਼ਹਿਰ ਵਾਸੀ?
ਅਪੀਲ ਤੇ ਦੇਖੋ ਜੀ ਸਾਡੀ ਇੱਕੋ ਹੀ ਹੈ, ਪਬਲਿਕ ਨੂੰ ਪੁਲਿਸ ਦਾ ਸਾਥ ਦੇਣਾ ਚਾਹੀਦਾ ਹੈ। ਇਹ ਪੁਲਿਸ ਪਬਲਿਕ ਜਿਹੜਾ ਰਿਲੇਸ਼ਨ ਹੈ, ਇਹਨੂੰ ਸਟਰੋਂਗ ਰੱਖਣਾ ਚਾਹੀਦਾ। ਜਿਹੜਾ ਚੰਗਾ ਵਿਅਕਤੀ ਹੈ, ਉਹ ਪੁਲਿਸ ਦੇ ਨਾਲ ਖੜ੍ਹ ਕੇ ਜਿਹੜਾ ਸਮਾਜ ਨੂੰ ਸੁਧਾਰਨ ਵਿੱਚ ਸਾਡਾ ਸਾਥ ਦੇਵੇ ਤੇ ਜਿਹੜਾ ਮਾੜਾ ਵਿਅਕਤੀ ਹੈ, ਉਹਦੇ ਵਿੱਚ ਜਿਹੜਾ ਪੁਲਿਸ ਦਾ ਡਰ ਹੈ ਉਹ ਬਣਿਆ ਰਹਿਣਾ ਚਾਹੀਦਾ, ਉਹਨੂੰ ਬਰਕਰਾਰ ਅਸੀਂ ਰੱਖਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਅਤੇ ਮਾੜੇ ਵਿਅਕਤੀ ਨੂੰ ਜਿਹੜਾ ਪੁਲਿਸ ਦਾ ਇੱਕ ਦਬਦਬਾ ਹੈ, ਉਹ ਆਉਣ ਵਾਲੇ ਦਿਨਾਂ 'ਚ ਜ਼ਰੂਰ ਦੇਖੇਗਾ।
India Crime News, जुल्म के खिलाफ जंग। आप देख रहे हैं India Crime News.